ਸਤਿ ਸ਼੍ਰੀ ਅਕਾਲ ਫਰੈਂਡਸ, I think ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਵੀ ਠੀਕ ਹਾਂ। ਅੱਜ ਅਸੀਂ ਬਣਾ ਰਹੇ ਹਾਂ ਕੱਚੇ ਅੰਮਾ ਅੰਬਾਂ ਦੀ ਸਬਜ਼ੀ, ਜੋ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਹੁੰਦੀ ਵੀ ਚਟਪਟੀ ਜਿਹੀ ਹੁੰਦੀ ਹੈ ਸਬਜ਼ੀ। ਸਭ ਤੋਂ ਪਹਿਲਾਂ ਅਸੀਂ ਅੰਬਾਂ ਨੂੰ ਛਿੱਲਾਂਗੇ, ਧੋ ਕੇ ਛਿੱਲਾਂਗੇ। ਅੰਬ ਜ਼ਿਆਦਾ ਪੱਕੇ ਨਹੀਂ ਹੋਣੇ ਚਾਹੀਦੇ। ਦੇਖੋ ਜੀ, ਆਪਾਂ ਸਾਰੇ ਅੰਬਾਂ ਨੂੰ ਛਿੱਲ ਲਵਾਂਗੇ। ਸਾਡੇ ਸਾਰੇ ਅੰਬ ਛਿੱਲੇ ਗਏ ਨੇ ਤੇ ਹੁਣ ਅਸੀਂ ਇਹਨਾਂ ਨੂੰ ਬਰੀਕ ਬਰੀਕ ਕੱਟਾਂਗੇ ਸਾਰੇ ਅੰਬਾਂ ਨੂੰ। ਵਿੱਚ ਪੱਕੇ ਅੰਬ ਸੀਗੇ ਤੇ ਕੱਟਣ ਤੋਂ ਪਹਿਲਾਂ ਜਿਹੜੀ ਵਿਚਲੀ ਗੁੱਟੀ ਹੈ ਉਹਨੂੰ ਕੱਟ ਲਾਂਗੇ। ਅਸੀਂ ਇਸ ਨੂੰ ਬਰੀਕ ਬਰੀਕ ਕੱਟਾਂਗੇ। ਜੇਕਰ ਤੁਸੀਂ ਚੈਨਲ ਤੇ ਨਹੀਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਦੇਖੋ ਜੀ, ਇਸ ਤਰ੍ਹਾਂ ਬਰੀਕ ਬਰੀਕ ਕੱਟਣੇ ਆ, ਜ਼ਿਆਦਾ ਮੋਟੇ ਨਹੀਂ। ਤੇ ਅਸੀਂ ਹੁਣ ਦੋ ਪਿਆਜ਼ ਕੱਟ ਲਏ ਨੇ ਤੇ ਅੰਬ ਵੀ ਆਪਾਂ ਕੱਟ ਲਏ ਨੇ। ਬਰਤਨ ਧੋਣੇ ਵਾਲੇ ਅਸੀਂ ਬਰਤਨ ਧੋਵਾਂਗੇ ਤੇ ਸਾਡੀ ਕੜਾਹੀ ਵਿੱਚ ਪਾਤਾ ਤੇਲ, ਤੇਲ ਨੂੰ ਕਰਾਂਗੇ ਗਰਮ ਚੰਗੀ ਤਰ੍ਹਾਂ। ਜਦੋਂ ਸਾਡਾ ਤੇਲ ਗਰਮ ਹੋ ਜਾਏ, ਅਸੀਂ ਬਰਤਨ ਧੋ ਲੈਂਦੇ ਹਾਂ। ਸਾਡਾ ਤੇਲ ਹੋ ਗਿਆ ਗਰਮ ਤੇ ਹੁਣ ਆਪਾਂ ਪਾਵਾਂਗੇ ਜੀਰਾ ਇਹਦੇ ਵਿੱਚ ਤੇ ਨਾਲ ਪਾਵਾਂਗੇ ਪਿਆਜ਼। ਮੈਂ ਦੋ ਪਿਆਜ਼ ਲਏ ਨੇ ਤੇ ਲੰਬੇ ਲੰਬੇ ਬਰੀਕ ਕੱਟ ਲਏ ਨੇ। ਪਿਆਜ਼ਾਂ ਨੂੰ ਭੁੰਨਾਂਗੇ। ਦੇਖੋ, ਸਾਡਾ ਪਿਆਜ਼ਾਂ ਦਾ ਕਲਰ ਚੇਂਜ ਹੋਣ ਲੱਗ ਪਿਆ। ਉਹਦੇ ਵਿੱਚ ਸਾਡੇ ਪਿਆਜ਼ ਭੁੱਜ ਰਹੇ ਨੇ। ਮੈਂ ਉੱਧਰ ਕਰ ਰਹੀ ਹਾਂ, ਨਾਲ ਨਾਲ ਬਰਤਨ ਧੋ ਰਹੀ ਸੀਗੀ ਤੇ ਨਾਲ ਤੜਕਾ ਭੁੰਨ ਰਹੀ ਸੀਗੀ। ਮੈਨੂੰ ਇਹ ਹੁੰਦਾ ਕਿ ਮੈਂ ਸਬਜ਼ੀ ਬਣਾਉਂਦੇ ਬਣਾਉਂਦੇ ਇੱਕ ਦੋ ਦੋ ਕੰਮ ਜ਼ਰੂਰ ਕਰ ਸਕਾਂ, ਇੱਕ ਦੇ ਨਾਲ ਇੱਕ ਕੰਮ ਹੋਰ ਹੋ ਜਾਵੇ। ਮੇਰੀ ਆਦਤ ਹੈ, ਜੇ ਮੈਂ ਸਬਜ਼ੀ ਨੂੰ ਤੜਕਾ ਲਗਾਉਂਦੀ ਹੋਵਾਂ, ਚਾਹ ਬਣਾਉਂਦੀ ਹੋਵਾਂ, ਤਾਂ ਕੋਈ ਰਸੋਈ ਦਾ ਕੰਮ ਰਹਿੰਦਾ ਤਾਂ ਮੈਂ ਨਾਲ ਲੱਗਦਾ ਕਰਨ ਲੱਗ ਪੈਂਦੀ ਹੁੰਦੀ ਹਾਂ। ਅਸੀਂ ਪਿਆਜ਼ਾਂ ਨੂੰ ਹਿਲਾਵਾਂਗੇ ਤਾਂ ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਮਸਾਲੇ। ਹਰੀ ਮਿਰਚ ਪਾਤੀ, ਥੋੜ੍ਹੀ ਜਿਹੀ ਪਾਵਾਂਗੇ ਲਾਲ ਮਿਰਚ, ਨਾਲ ਪਾਵਾਂਗੇ ਹਲਦੀ। ਲਾਲ ਮਿਰਚ, ਹਰੀ ਮਿਰਚ ਪਾਤੀ, ਹੁਣ ਅਸੀਂ ਵਿੱਚ ਨਮਕ ਪਾਵਾਂਗੇ, ਹਲਦੀ ਵੀ ਨਾਲ ਲੱਗਦੀ ਪਾਤੀ ਆ। ਦੇਖੋ, ਸਾਡਾ ਤੜਕਾ ਆ ਉਹ ਤੇਲ ਛੱਡਣ ਲੱਗ ਪਿਆ। ਤੇ ਹੁਣ ਅਸੀਂ ਇਹਦੇ ਵਿੱਚ ਜੋ ਕੱਟੇ ਹੋਏ ਅੰਬ ਨੇ ਉਹ ਪਾਵਾਂਗੇ ਤੇ ਇਹਨਾਂ ਨੂੰ ਰਲਾਵਾਂਗੇ ਚੰਗੀ ਤਰ੍ਹਾਂ। ਤੇ ਪਾਵਾਂਗੇ ਖੰਡ, ਕਿਉਂਕਿ ਅੰਬੀਆਂ ਖੱਟੀਆਂ ਨੇ, ਥੋੜ੍ਹਾ ਮਿੱਠਾ ਪਾਵਾਂਗੇ ਤੇ ਥੋੜ੍ਹੀ ਜਿਹੀ ਚਟਪਟੀ ਜਿਹੀ ਸਬਜ਼ੀ ਬਣਦੀ ਆ। ਕਈ ਹੁੰਦੇ ਆ ਜੀ ਖੱਟੇ ਤੇ ਮਿੱਠੇ ਦੇ ਬਹੁਤ ਜ਼ਿਆਦਾ ਸ਼ੌਕੀਨ ਹੁੰਦੇ, ਚਟਪਟੀ ਖਾਣ ਦੇ ਬਹੁਤ ਸ਼ੌਕੀਨ ਆ। ਤੁਸੀਂ ਵੀ ਟਰਾਈ ਕਰਿਓ, ਜ਼ਰੂਰ ਬਣਾ ਕੇ ਵੇਖਿਓ। ਗਰਮੀ 'ਚ ਅਸੀਂ ਬਹੁਤ ਜ਼ਿਆਦਾ ਬਣਾਉਂਦੇ ਹਾਂ ਸਬਜ਼ੀ ਇਹ ਵਾਲੀ।
ਇਸ ਢੱਕ ਦਾਂਗੇ। ਇਸ ਨੂੰ ਮੈਂ ਰੱਖਤਾ ਗੈਸ ਤੇ। ਮੈਂ ਦੇਖਿਆ ਕਿ ਗੈਸ ਥੱਲੇ ਹੋ ਗਿਆ ਸੀ ਬੰਦ, ਸਿਲੰਡਰ ਹੋ ਗਿਆ ਸੀ ਖਤਮ, ਤੇ ਮੈਂ ਕੀਤਾ ਸਿਲੰਡਰ ਚੇਂਜ। ਤੇ ਹੁਣ ਦੇਖੋ ਸਾਡੀ ਸਬਜ਼ੀ ਰਿੱਝ ਰਹੀ ਹੈ। ਤੇ ਮੈਂ ਦਾਲ ਬਣਾਈ ਹੋਈ ਸੀ, ਦਾਲ ਪਾ ਕੇ ਘੀਆ ਦੀ ਤੇ ਨਾਲ ਚਟਪਟੀ ਜਿਹੀ ਸਬਜ਼ੀ ਹੋ ਜਾਣੀ ਕੱਚੀ ਅੰਬਾਂ ਦੀ। ਦੇਖੋ ਜੀ, ਜਿਹੜਾ ਪਾਣੀ ਆਪਾਂ ਪੂਰਾ ਸੁਕਾ ਲੈਣਾ, ਉੱਪਰ ਢੱਕਣ ਦਿੱਤਾ ਹੋਇਆ ਸੀ, ਉਹਦੇ ਕਰਕੇ ਜਿਹੜਾ ਪਾਣੀ ਵਿੱਚ ਚਲਾ ਗਿਆ। ਤੇ ਹੁਣ ਸਾਰਾ ਪਾਣੀ ਸੁਕਾਵਾਂਗੇ। ਤੇ ਆਪਾਂ ਕਰ ਦਾਂਗੇ ਗੈਸ ਬੰਦ ਤੇ ਸਾਡੀ ਸਬਜ਼ੀ ਬਣ ਕੇ ਹੈ ਰੈਡੀ। ਤੁਸੀਂ ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ, ਦੱਸਣਾ ਕਿੱਦਾਂ ਦੀ ਲੱਗੀ ਸਾਡੀ video. Thank you so much. ਮਿਲਦੇ ਹਾਂ ਨੈਕਸਟ ਵਲੌਗ 'ਚ। Bye bye.